ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਜਿਹੜੀਆਂ ਆਰਐਸਐਸ ਦੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਚਾਹੇ ਬਜਰੰਗ ਦਲ ਦੇ ਨਾਂ ਤੇ, ਚਾਹੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਨਾਂ ਤੇ, ਚਾਹੇ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਦੇ ਨਾਂ ਤੇ ਅੱਡ-ਅੱਡ ਥਾਵਾਂ ਤੇ ਮਾੜੀਆਂ ਖਬਰਾਂ ਬਹੁਤ ਆ ਰਹੀਆਂ ਨੇ। ਕੱਲ੍ਹ ਤੁਹਾਡੇ ਨਾਲ ਏ ਬੀ ਵੀ ਪੀ ਦੇ ਕੁਛ ਉਹ ਵਿਦਿਆਰਥੀਆਂ ਦੀ ਗੱਲ ਕੀਤੀ ਸੀ ਜਿਹੜੇ ਜਦੋਂ ਕੁੜੀਆਂ ਆਪਣੇ ਕੱਪੜੇ ਬਦਲਦੀਆਂ ਨੇ, ਉਹਨਾਂ ਦੀਆਂ ਵੀਡੀਓ ਬਣਾ ਕੇ, ਫਿਲਮਾਂ ਬਣਾ ਕੇ ਉਹ ਗਾਹਾਂ ਕਰਦੇ ਸੀ ਤੇ ਉਹਨਾਂ ਤੇ ਐਕਸ਼ਨ ਹੋਇਆ। ਅੱਜ ਤੁਹਾਡੇ ਨਾਲ ਇੱਕ ਹੋਰ ਘਟਨਾ ਸਾਂਝੀ ਕਰਦੇ ਹਾਂ। ਦਿੱਲੀ ਯੂਨੀਵਰਸਿਟੀ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਕਾਲਜ, ਜਿਹੜਾ ਦਿੱਲੀ ਯੂਨੀਵਰਸਿਟੀ ਦੇ ਅੰਡਰ ਹੈ, ਉੱਥੋਂ ਦੇ ਇੱਕ ਪ੍ਰੋਫੈਸਰ ਜਿਹੜੇ ਹੈ ਪ੍ਰੋਫੈਸਰ ਸੁਜੀਤ ਕੁਮਾਰ, ਜਿਹੜੇ ਉਸ ਕਾਲਜ ਦੀ ਡਿਸਿਪਲਿਨ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਨਾਲ ਉਹਨਾਂ ਦੇ ਕਾਲਜ ਦੇ ਪ੍ਰਿੰਸੀਪਲ ਦੇ ਦਫ਼ਤਰ ਦੇ ਵਿੱਚ, ਜਦੋਂ ਕਿ ਪੁਲਿਸ ਵੀ ਉੱਥੇ ਖੜ੍ਹੀ ਹੈ, ਦਿੱਲੀ ਯੂਨੀਵਰਸਿਟੀ ਸਟੂਡੈਂਟਸ ਯੂਨੀਅਨ ਦੀ ਜੁਆਇੰਟ ਸੈਕਟਰੀ, ਡੂਸੂ ਦੀ ਜਨਰਲ ਜੁਆਇੰਟ ਸੈਕਟਰੀ ਦੀਪਿਕਾ ਝਾਅ, ਜਿਹੜੀ ਏ ਬੀ ਵੀ ਪੀ ਦੀ ਆਗੂ ਹੈ, ਪਿੱਛੇ ਜੇ ਥੋੜ੍ਹਾ ਸਮਾਂ ਪਹਿਲਾਂ, ਮਹੀਨਾ ਕੁ ਪਹਿਲਾਂ ਡੂਸੂ ਦੀਆਂ ਚੋਣਾਂ ਹੋਈਆਂ ਨੇ, ਤਿੰਨ ਅਹੁਦੇ ਏ ਬੀ ਵੀ ਪੀ ਨੇ ਜਿੱਤੇ ਸੀ ਤੇ ਇੱਕ ਜਿਹੜਾ ਅਹੁਦਾ ਹੈ ਉਹ ਐਨ ਐਸ ਯੂ ਆਈ ਕੋਲ ਗਿਆ ਸੀ। ਉਹ ਲੜਕੀ ਜਿਹੜੀ ਡੂਸੂ ਦੀ ਜੁਆਇੰਟ ਜੁਆਇੰਟ ਸੈਕਟਰੀ ਹੈ ਤੇ ਏ ਬੀ ਵੀ ਪੀ ਦੀ ਆਗੂ ਹੈ, ਉਹਨੇ ਪ੍ਰੋਫੈਸਰ ਸੁਰਜੀਤ ਕੁਮਾਰ ਸੁਜੀਤ ਕੁਮਾਰ ਦੇ ਦਫ਼ਤਰ ਦੇ ਵਿੱਚ ਬੈਠਿਆਂ ਪੁਲਿਸ ਦੀ ਹਾਜ਼ਰੀ 'ਚ ਥੱਪੜ ਮਾਰਿਆ ਤੇ ਇਹਦਾ ਫਿਰ ਰੌਲਾ ਪਿਆ। ਰੌਲਾ ਪੈ ਕੇ ਵੀਡੀਓ ਵਾਇਰਲ ਹੋਈ ਤੇ ਉੱਥੋਂ ਦੇ ਵਿਦਿਆਰਥੀ ਤੇ ਕੁਛ ਅਧਿਆਪਕ ਆਗੂਆਂ ਨੇ ਇਹਦੇ ਉੱਤੇ ਪ੍ਰੋਟੈਸਟ ਕੀਤਾ। ਪ੍ਰੋਟੈਸਟ ਕਰਨ ਤੋਂ ਬਾਅਦ ਕੱਲ੍ਹ ਦਿੱਲੀ ਯੂਨੀਵਰਸਿਟੀ ਨੇ ਇੱਕ ਦਸ ਮੈਂਬਰਾਂ ਦਾ ਪੈਨਲ ਬਣਾਤਾ ਜਿਹੜਾ ਇਸ ਗੱਲ ਘਟਨਾ ਦੀ ਜਾਂਚ ਕਰੂਗਾ। ਹਾਲਾਂਕਿ ਘਟਨਾ ਦੀ ਜਾਂਚ ਕਾਹਦੀ ਕਰਨੀ ਹੈ, ਜਦੋਂ ਇੱਕ ਵੀਡੀਓ ਤੁਹਾਡੇ ਸਾਹਮਣੇ ਪੁਲਿਸ ਦੀ ਹਾਜ਼ਰੀ 'ਚ ਹੋਇਆ, ਤਾਂ ਫਿਰ ਇਹ ਜਿਹੜਾ ਇਹ ਤਾਂ ਸਾਫ਼ ਸਪਸ਼ਟ ਹੈ ਕਿ ਉਸ ਕੁੜੀ ਤੇ ਐਕਸ਼ਨ ਲਓ, ਬਾਅਦ 'ਚ ਇਨਕੁਆਇਰੀਆਂ ਹੁੰਦੀਆਂ ਰਹਿਣ। ਇਮੀਡੀਏਟ ਐਕਸ਼ਨ ਤਾਂ ਬਣਦਾ ਹੈ ਕਿ ਉਹਨੂੰ ਜਿੱਥੇ ਉਹ ਪੜ੍ਹਦੀ ਹੈ ਉਹਨੂੰ ਸਸਪੈਂਡ ਕੀਤਾ ਜਾਵੇ, ਉਸ ਦੀ ਡੂਸੂ ਦੀ ਜਿਹੜੀ ਜੁਆਇੰਟ ਸੈਕਟਰੀਸ਼ਿਪ ਹੈ ਉਹਨੂੰ ਸਸਪੈਂਡ ਕੀਤਾ ਜਾਵੇ ਤੇ ਫਿਰ ਉਦੋਂ ਬਾਅਦ ਇਨਕੁਆਇਰੀ ਕਰੀ ਜਾਵੇ ਉਹਨੂੰ ਪੱਕੀ ਸਜ਼ਾ ਕੀ ਦੇਣੀ ਹੈ ਇਸ ਗੱਲ ਦੀ। ਪਰ ਇਹ ਨਹੀਂ ਹੋ ਰਿਹਾ। ਦੂਜੇ ਬੰਨੇ ਜਿਹੜਾ ਇਹ ਬੀਜੇਪੀ ਆਰਐਸਐਸ ਨਾਲ ਸੰਬੰਧਿਤ ਜਿਹੜਾ ਟੀਚਰਾਂ ਦਾ ਗਰੁੱਪ ਹੈ do Delhi university teachers association ਦੇ ਵਿੱਚ, ਡੂਟਾ ਦੇ ਵਿੱਚ, ਜਿਹਨੇ ਆਪਦਾ ਨਾਂ ਦਿੱਲੀ ਯੂਨੀਵਰਸਿਟੀ ਡੈਮੋਕ੍ਰੈਟਿਕ ਟੀਚਰਸ ਫਰੰਟ ਰੱਖਿਆ ਹੋਇਆ ਹੈ, ਉਸ ਦੇ ਕਿਸੇ ਆਗੂ ਦੇ ਮੂੰਹ ਨੂੰ ਤਾਲੇ ਲੱਗ ਗਏ ਕਿ ਉਹ ਇੱਕ ਅੱਖਰ ਨਹੀਂ ਬੋਲੇ ਕਿ ਸਾਡੇ ਕਿਸੇ ਅਧਿਆਪਕ ਨੂੰ ਥੱਪੜ ਮਾਰਤਾ ਕਿਸੇ ਵਿਦਿਆਰਥੀ ਨੇ, ਉਹ ਨਹੀਂ ਬੋਲੇ। ਜਦ ਕਿ ਦੂਜੇ ਉਹਦੇ ਵਿਰੋਧੀ ਧਿਰਾਂ ਦੀ ਜਿਹੜੀ ਆਗੂ ਨੇ ਦੂਸ ਆਪਣੇ ਦਿੱਲੀ ਯੂਨੀਵਰਸਿਟੀ ਟੀਚਰ ਐਸੋਸੀਏਸ਼ਨ ਦੇ, ਉਹਨਾਂ ਨੇ ਇਸ ਘਟਨਾ ਦੀ ਸਖਤ ਨਿੰਦਿਆ ਕੀਤੀ ਹੈ ਤੇ ਇਸ ਲੜਕੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਬਹੁਤ ਸਾਰੇ ਵਿਦਿਆਰਥੀਆਂ ਨੇ ਇਸ ਗੱਲ ਦੀ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਵੀ ਉਹ ਜਿਹੜੀ ਜਿਹੜੀ ਹੈਗੀ ਹੈ ਦਿੱਲੀ ਯੂਨੀਵਰਸਿਟੀ ਦਾ ਜਿਹੜਾ ਇੱਕ ਕਮੇਟੀ ਬਣਾਈ ਹੈ ਉਹਨਾਂ ਨੇ ਦਸ ਬੰਦਿਆਂ ਦੀ, ਉਹ ਕੀ ਐਕਸ਼ਨ ਲੈਂਦੀ ਹੈ। ਇਹ ਬਹੁਤ ਗੰਭੀਰ ਮਸਲਾ ਹੈ। ਇੱਕ ਯਸ਼ ਯਾਦਵ ਨਾਂ ਦਾ ਇੱਕ ਟੀਚਰ ਹੈ ਡੂਟਾ ਦਾ, ਉਸ ਆਗੂ ਨੇ ਕਿਹਾ ਕਿ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਤੇ ਜਿਹੜੀ ਆਰਐਸਐਸ ਸਾਰੇ ਦੇਸ਼ ਦੇ ਵਿੱਚ ਪ੍ਰਚਾਰ ਕਰਦੀ ਹੈ ਕਿ ਸਾਡੀ ਤਾਂ ਪਰੰਪਰਾ ਰਹੀ ਹੈ ਗੁਰ ਸ਼ਿਸ਼, ਗੁਰੂ ਸ਼ਿਸ਼ ਦੇ ਰਿਸ਼ਤੇ ਦੀ, ਉਹ ਗੁਰੂ ਸ਼ਿਸ਼ ਦਾ ਰਿਸ਼ਤਾ ਆਰਐਸਐਸ ਦੀ ਇਹ ਜਥੇਬੰਦੀ ਏਬੀਵੀਪੀ ਉਹਨੂੰ ਲੀਰੋ ਲੀਰ ਕਰ ਰਹੀ ਹੈ। ਉਹ ਉਹਨਾਂ ਨੂੰ ਆਪ ਵੀ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੇ ਉੱਤੇ। ਅਸੀਂ ਦੇਖਾਂਗੇ ਕਿ ਵੀ ਸਾਡੇ ਦੇਸ਼ ਦੇ ਜਿਹੜੇ ਸਿੱਖਿਆ ਮੰਤਰੀ ਹੈ, ਉਹ ਐਡੀ ਵੱਡੀ ਘਟਨਾ ਹੈ, ਉਹ ਇਹਦੇ ਤੇ ਕੀ ਕਹਿੰਦੇ ਹੈ। ਬੜੇ ਭਾਸ਼ਣ ਦਿੰਦੇ ਆ ਮੋਦੀ ਜੀ, ਬੜੇ ਭਾਸ਼ਣ ਦਿੰਦੇ ਆ ਆਰਐਸਐਸ ਦੇ ਹੱਕ 'ਚ, ਕਿੱਡੇ ਭਾਸ਼ਣ ਦੇ ਤੇ ਪੰਦਰਾਂ ਅਗਸਤ ਦੇ ਦੇਤਾ, ਇੱਕ ਅਕਤੂਬਰ ਨੂੰ ਦੇਤਾ। ਇਹ ਆਰਐਸਐਸ ਦੀ ਜਥੇਬੰਦੀ ਹੈ, ਉਹ ਇਹ ਕਰ ਰਹੀ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਕੱਲ ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬੈਂਚ ਜਿਹਦੇ 'ਚ ਜਸਟਿਸ ਪਰਦੀਵਾਲਾ ਤੇ ਜਸਟਿਸ ਮਨੋਜ ਮਿਸ਼ਰਾ ਸ਼ਾਮਲ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਯੂਪੀ ਸਰਕਾਰ ਨੇ ਗੈਰ ਕਾਨੂੰਨੀ ਧਰਮ ਪਰਿਵਰਤਨ ਕਾਨੂੰਨ ਦੋ ਹਜ਼ਾਰ ਇੱਕੀ ਬਣਾਇਆ ਹੋਇਆ ਹੈ, ਉਸ ਦੇ ਤਹਿਤ ਲੋਕਾਂ ਦੇ ਉੱਤੇ ਝੂਠੀਆਂ ਐਫ ਆਈ ਆਰ ਦਰਜ ਕਰਕੇ ਇਸ ਕ੍ਰਿਮੀਨਲ ਕਾਨੂੰਨ ਦੀ ਜਿਹੜੀ ਹੈ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਕੁਝ ਲੋਕਾਂ ਦੇ ਉੱਤੇ ਪੰਜ ਐਫ ਆਈ ਆਰਾਂ ਦਰਜ ਹੋਈਆਂ। ਇੱਕ ਦੇ ਵਿੱਚ ਉੱਥੋਂ ਦੀ ਇੱਕ ਯੂਨੀਵਰਸਿਟੀ ਹੈ S H U A T S, ਉਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੈ ਰਜਿੰਦਰ ਬਿਹਾਰੀ ਲਾਲ। ਉਸ ਵਾਈਸ ਚਾਂਸਲਰ ਦੇ ਉੱਤੇ ਵੀ ਧੱਕੇ ਨਾਲ ਲੋਕਾਂ ਨੂੰ ਈਸਾਈ ਧਰਮ 'ਚ ਪਰਿਵਰਤਨ ਕਰਾਉਣ ਦੇ ਝੂਠੇ ਇਲਜ਼ਾਮ ਨੇ। ਕੱਲ ਮਾਨਯੋਗ ਸੁਪਰੀਮ ਕੋਰਟ ਨੇ ਪੰਜ ਐਫ ਆਈ ਆਰ ਦਰਜ ਕਰਦਿਆਂ ਹੋਇਆਂ ਕਿਹਾ ਵੀ ਇਸ ਕਾਨੂੰਨ ਨੂੰ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਦਬਾਉਣ ਦੇ ਲਈ ਇੱਕ ਹਥਿਆਰ ਦੇ ਤੌਰ ਤੇ ਵਰਤਣਾ ਤੇ ਜਿਹੜੇ ਬੇਗੁਨਾਹ ਲੋਕ ਹੈ ਉਹਨਾਂ ਨੂੰ ਪਰੇਸ਼ਾਨ ਕਰਨਾ ਬਿਲਕੁਲ ਹੀ ਗਲਤ ਹੈ, ਇਹਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਸੋ ਅੱਡ ਅੱਡ ਸੂਬਿਆਂ ਦੇ ਵਿੱਚ ਸਰਕਾਰ ਨੇ ਧਰਮ ਪਰਿਵਰਤਨ ਦੇ ਨਾਂ ਦੇ ਉੱਤੇ ਬਹੁਤ ਸਾਰੇ ਕਾਨੂੰਨ ਬਣਾਏ ਹੈ, ਉਹਦੇ ਵਿੱਚ ਹਿੰਦੂਆਂ, ਈਸਾਈਆਂ ਤੇ ਮੁਸਲਮਾਨਾਂ ਨੂੰ ਬੇਲੋੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਗੱਲਾਂ, ਗੋਆ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ, ਜਿੱਥੇ ਕਿਤੇ ਈਸਾਈ ਬੈਠੇ ਕੋਈ ਆਪਣਾ ਕੰਮ ਕਰ ਰਹੇ ਹੁੰਦੇ ਆ, ਉੱਥੇ ਜਾ ਕੇ ਵੀ ਇਹ ਧਰਮ ਪਰਿਵਰਤਨ ਕਰਾ ਰਹੇ ਆ, ਉਹਨਾਂ ਨੂੰ ਰੇਡ ਕਰ ਦਿੰਦੇ ਆ। ਕੇਰਲਾ ਦੀਆਂ ਨਨਜ਼ ਆ ਗਈਆਂ ਉੱਥੇ ਛੱਤੀਸਗੜ੍ਹ ਦੇ ਵਿੱਚ, ਉੱਥੇ ਉਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ। ਸੋ ਇਹ ਜਿਹੜੇ ਇਹਨਾਂ ਕਾਨੂੰਨਾਂ ਦੀ ਦੁਰਵਰਤੋਂ ਹੈ, ਇਹ ਬਣਾਈ ਇਸ ਗੱਲ ਲਈ ਹੈ ਤਾਂ ਕਿ ਮੁਸਲਮਾਨਾਂ ਤੇ ਈਸਾਈਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਸਕੇ। ਤੇ ਉਹਦੇ ਉੱਤੇ ਕੱਲ੍ਹ ਸੁਪਰੀਮ ਕੋਰਟ ਨੇ ਇੱਕ ਥਪੇੜ ਤਾਂ ਲਾਈ ਹੈ, ਪਰ ਇਹਨਾਂ ਨੂੰ ਕੀ ਫਰਕ ਪੈਂਦਾ? ਇਹ ਲੋਕਾਂ ਨੂੰ, ਸਾਡੇ ਦੇਸ਼ ਦੇ ਲੋਕਾਂ ਨੂੰ, ਖਾਸ ਤੌਰ ਤੇ ਹਿੰਦੂ, ਸਿੱਖ ਸਾਰਿਆਂ ਨੂੰ ਰਲ ਕੇ, ਮੁਸਲਮਾਨਾਂ ਈਸਾਈਆਂ ਨੂੰ ਰਲ ਕੇ ਅਜਿਹੇ ਕਾਨੂੰਨਾਂ ਦਾ ਵਿਰੋਧ ਕਰਨਾ ਚਾਹੀਦਾ। ਬੰਦੇ ਦਾ ਆਪਦਾ ਨਿੱਜੀ ਮਸਲਾ ਹੈ, ਮੈਂ ਸਿੱਖ ਰਹਿਣਾ ਚਾਹੁੰਦਾ, ਮੈਂ ਈਸਾਈ ਬਣਨਾ ਚਾਹੁੰਦਾ, ਮੈਂ ਮੁਸਲਮਾਨ ਬਣਨਾ ਚਾਹੁੰਦਾ, ਮੈਂ ਹਿੰਦੂ ਬਣਨਾ ਚਾਹੁੰਦਾ, ਮੇਰੀ ਨਿੱਜੀ ਮਰਜ਼ੀ ਹੈ। ਇਹ ਜਿਹੜਾ ਸਰਕਾਰ ਵੱਲੋਂ ਇਸ ਤਰ੍ਹਾਂ ਧੱਕਾ ਕਰਿਆ ਜਾਂਦਾ ਹੈ, ਬਿਲਕੁਲ ਗਲਤ ਹੈ। ਅਗਲੀ ਗੱਲ ਦੋਸਤੋ ਜਿਹੜੀ ਹੈ, ਸੀਬੀਆਈ ਨੇ ਕੱਲ੍ਹ ਪਰਸੋਂ ਪੰਜਾਬ ਪੁਲਿਸ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ ਤੇ ਜਿਹੜੀ ਅਜੇ ਕੈਸ਼ ਗਿਣਤੀ ਉਹਦੇ ਘਰੋਂ ਅੱਡ ਅੱਡ ਥਾਵਾਂ ਤੋਂ ਮਿਲਿਆ, ਉਹਦੀ ਗਿਣਤੀ ਹੁਣ ਸਾਢੇ ਸੱਤ ਕਰੋੜ ਤੇ ਪਹੁੰਚ ਗਈ ਤੇ ਸੋਨਾ ਤੇ ਗਹਿਣੇ ਵਗੈਰਾ ਉਹ ਢਾਈ ਕਿਲੋ ਤੇ ਪਹੁੰਚ ਗਏ। ਪਹਿਲਾਂ ਕੱਲ੍ਹ ਡੇਢ ਕਿਲੋ ਦੱਸਿਆ ਸੀ ਤੁਹਾਡੇ ਨਾਲ। ਤੇ ਅੱਡ ਅੱਡ ਤਰ੍ਹਾਂ ਦੀਆਂ ਜਾਇਦਾਦਾਂ ਨੇ ਜਿਹੜੀਆਂ ਅੱਡ ਅੱਡ ਥਾਵਾਂ ਦੇ ਉੱਤੇ, ਉਹ ਪੰਜਾਹ ਜਾਇਦਾਦਾਂ ਦੇ ਕਾਗਜ਼ ਉਹਦੇ ਕੋਲੋਂ ਮਿਲੇ ਹੈ, ਬਾਈ ਘੜੀਆਂ ਮਿਲੀਆਂ ਨੇ, ਹੋਰ ਬੜਾ ਨਿੱਕ ਸੁੱਕ ਬਹੁਤ ਵੱਡਾ ਸਮਾਨ ਉਹਦੇ ਕੋਲੋਂ ਬਰਾਮਦ ਹੋਇਆ ਹੈਗਾ। ਤੇ ਜਿਹੜੀ ਸਾਡੀ ਕੱਟੜ ਇਮਾਨਦਾਰ ਸਰਕਾਰ ਹੈ ਅਖੌਤੀ, ਇਸ ਦਾ ਕੀ ਹਾਲ ਹੈ? ਤੇ ਦੱਸੇ ਅੱਜ ਇੰਡੀਅਨ ਐਕਸਪ੍ਰੈਸ ਨੇ ਦਸ ਬੰਦਿਆਂ ਦੀ ਲਿਸਟ ਜਾਰੀ ਕੀਤੀ ਹੈ ਜਿਹੜਿਆਂ ਨੂੰ ਡਿਸਮਿਸ ਕੀਤਾ ਹੈ ਸਰਵਿਸ ਤੋਂ, ਪੁਲਿਸ ਵਾਲਿਆਂ ਨੂੰ। ਉਹਨਾਂ 'ਚ ਕੋਈ ਏਐਸਆਈ ਹੈ, ਕੋਈ ਕਾਂਸਟੇਬਲ ਹੈ, ਕੋਈ ਹੈੱਡ ਕਾਂਸਟੇਬਲ ਹੈ, ਕੋਈ ਸਬ ਇੰਸਪੈਕਟਰ ਹੈ, ਕੋਈ ਇੰਸਪੈਕਟਰ ਹੈ। ਕੋਈ ਬੰਦਾ ਉੱਚ ਅਧਿਕਾਰੀ D S P, S P, S S P, D I G, I G ਕੋਈ ਨਹੀਂ ਹੈ। ਹਾਂ, ਇਹ ਜ਼ਰੂਰ ਦੱਸਿਆ ਵੀ ਪਿੱਛੇ ਤਿੰਨ ਜਿਹੜੇ ਆਈਪੀਐਸ ਅਧਿਕਾਰੀ ਨੇ, ਉਹਨਾਂ 'ਚ ਐਸਪੀਐਸ ਪਰਮਾਰ, ਸਵਰਨਦੀਪ ਸਿੰਘ ਤੇ ਹਰਪ੍ਰੀਤ ਸਿੰਘ ਮੰਢੇਰ, ਇਹਨਾਂ ਨੂੰ ਸਸਪੈਂਡ ਕੀਤਾ ਸੀਗਾ। ਸਸਪੈਂਡ ਉਹਨਾਂ ਨੂੰ ਕਰਪਸ਼ਨ ਕਰਕੇ ਨਹੀਂ, ਉਹਨਾਂ ਦੇ ਮਹਿਕਮੇ ਦੇ ਡਿਸਪਲਿਨ ਕਰਕੇ। ਥੋੜ੍ਹੇ ਕੁ ਦਿਨਾਂ ਬਾਅਦ ਉਹਨੂੰ ਬਹਾਲ ਕਰਤਾ। ਫਿਰ ਇੱਕ ਫਾਜ਼ਿਲਕਾ ਦਾ ਐਸਐਸਪੀ ਸੀਗਾ, ਉਹਨੂੰ ਸਸ ਐਦਾਂ ਸਸਪੈਂਡ ਕੀਤਾ ਤੇ ਸਿਸੋਦੀਆ ਸਾਹਿਬ ਨੇ ਬੜਾ ਲੰਬਾ ਚੌੜਾ ਬਿਆਨ ਦਿੱਤਾ ਵੀ ਅਸੀਂ, ਸਾਡੀ ਕੱਟੜ ਇਮਾਨਦਾਰ ਸਰਕਾਰ ਹੈ, ਅਸੀਂ ਬਿਲਕੁਲ ਇਹਨੂੰ ਸਮਝੌਤਾ ਨਹੀਂ ਕਰਦੇ, ਆਹ ਦੇਖ ਲਓ ਅਸੀਂ ਉਹ ਐਸਐਸਪੀ ਨੂੰ ਟੰਗਤਾ ਕਿਉਂਕਿ ਉਹਦੇ ਥੱਲੇ ਮਾਤਹਿਤ ਜਿਹੜੇ ਉਹ ਰਿਸ਼ਵਤ ਲੈ ਰਹੇ ਸੀ। ਕੁਝ ਦਿਨਾਂ ਬਾਅਦ ਉਹ ਐਸਐਸਪੀ ਫਿਰ ਬਹਾਲ ਹੋ ਗਏ।
ਸੋ ਇਹ ਜਿਹੜੇ ਬਿਆਨ ਦਿੰਦੇ ਐ, ਚਾਹੇ ਭਗਵੰਤ ਮਾਨ ਦਿੰਦੇ ਐ, ਕੇਜਰੀਵਾਲ ਦਿੰਦੇ ਐ, ਚਾਹੇ ਮਨੀਸ਼ ਸਿਸੋਦੀਆ ਦਿੰਦੇ ਐ, ਸਿਰਫ ਤੇ ਸਿਰਫ ਝੂਠੇ ਬਿਆਨ ਹੁੰਦੇ ਐ, ਉਹਨਾਂ ਤੇ ਉਹ ਖੜਦੇ ਨਹੀਂ ਹੈਗੇ। ਭਗਵੰਤ ਮਾਨ ਨੇ ਆਪਣਾ ਇੱਕ ਮੰਤਰੀ ਫਸਾਇਆ, ਕਿਹਾ ਵੀ ਉਹਦੇ ਤੇ ਗੰਭੀਰ ਉਹਦੇ ਤੇ ਗੰਭੀਰ ਇਲਜ਼ਾਮ ਨੇ ਤੇ ਉਹਦੇ ਸਾਡੇ ਕੋਲ ਸਬੂਤ ਨੇ, ਉਹ ਸਬੂਤ ਅੱਜ ਤੱਕ ਜੱਗ ਜ਼ਾਹਰ ਨਹੀਂ ਹੋਏ। ਉਹ ਤੁਰਿਆ ਫਿਰਦਾ ਇਹਨਾਂ ਦੇ ਲਈ ਕੰਮ ਕਰਦਾ, ਮਾਨਸਾ ਤੋਂ ਐਮ ਐਲ ਏ ਅੱਜ ਕੱਲ੍ਹ। ਸੋ ਇਹ ਜਿਹੜੀ ਇਹਨਾਂ ਦੀ ਲੜਾਈ, ਅਖੌਤੀ ਲੜਾਈ ਹੈ, ਇਹ ਲੋਕਾਂ ਦੇ ਨਾਲ ਹੈ, ਛੋਟੇ ਬੰਦਿਆਂ ਦੇ ਨਾਲ ਹੈ। ਵੱਡੇ ਮਗਰਮੱਛਾਂ ਦੇ ਰਾਹੀਂ ਤਾਂ ਇਹ ਪਤਾ ਨਹੀਂ ਕੀ ਕਰਦੇ, ਅੱਗੇ ਆਉਣ ਵਾਲੇ ਸਮੇਂ 'ਚ ਪਤਾ ਲੱਗਣੀਆਂ ਨੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਹਾਈ ਕੋਰਟ ਨੇ ਕਿਹਾ ਵੀ ਜਦੋਂ ਕੋਈ ਮੁਲਾਜ਼ਮ ਸਰਵਿਸ ਦੇ ਵਿੱਚ ਹੈ, ਉਹਦੀਆਂ ਕੋਈ ਸ਼ਿਕਾਇਤਾਂ ਨੇ, ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ, ਉਹਦੀ ਇਨਕੁਆਇਰੀ ਕਰੋ, ਫਿਰ ਉਹਦੀ ਅਪੀਲ ਹੁੰਦੀ ਹੈ, ਫਿਰ ਅੱਗੇ ਅਪੀਲ ਹੁੰਦੀ ਹੈ, ਲਾਸਟ ਸਾਰੇ ਕੰਮ ਨੂੰ ਇੱਕ ਸਾਲ ਦੇ ਵਿੱਚ ਨਿਬੇੜੋ। ਨਹੀਂ ਸਮਝਿਆ ਇਹ ਜਾਊਗਾ ਕਿ ਤੁਸੀਂ ਉਹਦੇ ਰਿਟਾਇਰਮੈਂਟ ਜਾਂ ਉਸ ਤੋਂ ਬਾਅਦ ਉਹਨੂੰ ਉਹਦੇ ਰਿਟਾਇਰਮੈਂਟ ਬੈਨੀਫਿਟ ਰੋਕਣ ਲਈ ਉਹਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਸੂਲੀ ਤੇ ਟੰਗ ਰਹੇ ਹੋ। ਕੱਲ੍ਹ ਹਰਿਆਣੇ ਦੇ ਇੱਕ ਬੰਦੇ ਦਾ ਜਿਹੜਾ ਦੋ ਹਜ਼ਾਰ ਛੇ 'ਚ ਰਿਟਾਇਰ ਹੋ ਗਿਆ, ਦੋ ਹਜ਼ਾਰ ਪੰਦਰਾਂ 'ਚ ਉਹਦੇ ਤੇ ਦੋਸ਼ ਸੂਚੀ ਜਾਰੀ ਕੀਤੀ ਵੀ ਤੇਰੇ ਤੇ ਆਹ ਕਸੂਰ ਨੇ, ਆਹ ਕਸੂਰ ਨੇ, ਤੇ ਉਹ ਉਦੋਂ ਬਾਅਦ ਉਹ ਕੋਰਟ ਜਾਂਦਾ। ਕੱਲ੍ਹ ਕੋਰਟ ਨੇ ਕਿਹਾ ਵੀ ਇਹ ਇਹ ਕੋਈ ਤਰੀਕਾ ਨਹੀਂ ਵੀ ਸਾਲਾਂ ਬੱਧੀ ਕਿਸੇ, ਸਾਨੂੰ ਆਪ ਨੂੰ ਤਜਰਬਾ ਵੀ ਮੇਰੀ ਮੰਨ ਲਓ ਸ਼ਿਕਾਇਤ ਆਈ ਹੋਈ ਹੈ, ਉਹ ਸ਼ਿਕਾਇਤ ਦੱਬ ਕੇ ਉੱਥੇ ਬੈਠੀ ਰਹਿਣੀ, ਉਹਦੀ ਕੋਈ ਇਨਕੁਆਇਰੀ ਨਹੀਂ ਕਰਨੀ। ਜਦੋਂ ਮੇਰਾ ਅਗਲਾ ਕੇਸ ਜਾਊਗਾ ਪ੍ਰਮੋਸ਼ਨ ਦਾ ਜਾਂ ਸੀ ਏ ਐਸ ਦਾ ਜਾਂ ਕੋਈ ਹੋਰ, ਉਦੋਂ ਉਹ ਸ਼ਿਕਾਇਤ ਦੇ ਨਾਲ ਲਾ ਦੇਣਗੇ ਵੀ ਇਹਦੇ ਤਾਂ ਸ਼ਿਕਾਇਤ ਪੈਂਡਿੰਗ ਹੈ, ਇਸ ਕਰਕੇ ਇਹਨੂੰ ਹਾਲੇ ਨਾ ਦਿੱਤਾ ਜਾਵੇ। ਜਾਣੀ ਫੇਰ ਬੰਦਾ ਗੇੜੇ ਮਾਰੂ, ਰਿਸ਼ਵਤ ਦੇਊ ਜਾਂ ਕੁਝ ਹੋਰ ਕਰੂ, ਤਾਂ ਉਹ ਗੱਲ ਉਦੋਂ ਬਾਅਦ ਉਹਦੀ ਇਨਕੁਆਇਰੀ ਕਰਾ ਕੇ ਫੇਰ ਉਹਦਾ ਨਿਬੇੜਾ ਹੋਊਗਾ। ਇਹ ਨਿਰੀ ਸ਼ਰੇਆਮ ਰਿਸ਼ਵਤਾਂ ਖਾਣ ਦਾ ਤੌਰ ਤਰੀਕਾ ਹੈ। ਇਹਦੇ ਤੇ ਹਾਈ ਕੋਰਟ ਨੇ ਸਰਕਾਰਾਂ ਨੂੰ ਕਿਹਾ ਵੀ ਇਹਨਾਂ ਨੂੰ ਨਿਬੇੜਿਆ ਕਰੋ ਕੰਮ, ਜਿਹੜੀ ਵੀ ਸ਼ਿਕਾਇਤ ਆਉਂਦੀ ਹੈ ਉਹਦਾ ਨਿਬੇੜਾ ਕਰੋ, ਨਾਲ ਨਾਲ ਇਨਕੁਆਇਰੀ ਕਰੋ। ਲਾਸਟ ਗੱਲ ਦੋਸਤੋ, ਡਿਜੀਟਲ ਅਰੈਸਟ ਜਿਹੜੀ ਹੈ, ਜਿਹਦੇ ਵਿੱਚ ਕਿਸੇ ਨੂੰ ਕਿਹਾ ਜਾਂਦਾ ਵੀ ਤੇਰੇ ਖਿਲਾਫ ਹਾਈ ਕੋਰਟ ਦਾ, ਤੇਰੇ ਖਿਲਾਫ ਸੁਪਰੀਮ ਕੋਰਟ ਦਾ, ਤੇਰੇ ਖਿਲਾਫ ਫਲਾਣੀ ਕੋਰਟ ਦਾ ਆਹ ਵਾਰੰਟ ਹੈਗਾ ਇੱਕ, ਜਾਂ ਇਨਕਮ ਟੈਕਸ ਦਾ ਜਾਂ ਈ ਡੀ ਦਾ, ਤੇ ਇਹ ਤੇ ਇਹ ਹੈ, ਜੇ ਤੂੰ ਇਹਨੂੰ ਰਫਾ ਦਫਾ ਕਰਾਉਣਾ ਤਾਂ ਦੇਖ ਲੈ ਫਿਰ ਇਸ ਤਰ੍ਹਾਂ ਸਾਨੂੰ ਪੈਸੇ ਦੇ ਦੇ। ਹੁਣ ਪਿੱਛੇ ਇੱਕ ਜਿਹੜਾ ਮੁੰਬਈ ਦੇ ਵਿੱਚ ਅਠਵੰਜਾ ਕਰੋੜ ਰੁਪਈਆ ਉਹ ਤੋਂ ਖਾ ਲਿਆ। ਅੰਬਾਲੇ ਦਾ ਇੱਕ ਬੰਦਾ ਹੈ, ਉਹ ਜੋੜੀ ਹੈ ਇੱਕ ਪਤੀ ਪਤਨੀ, ਉਹਨਾਂ ਤੋਂ ਇੱਕ ਕਰੋੜ ਪੰਜ ਲੱਖ ਬਟੋਰ ਲਿਆ। ਕੱਲ੍ਹ ਸੁਪਰੀਮ ਕੋਰਟ ਨੇ ਉਹ ਇੱਕ ਲੱਖ ਪੰਜ ਹਜ਼ਾਰ ਇੱਕ ਕਰੋੜ ਪੰਜ ਲੱਖ ਵਾਲੇ ਕੇਸ ਦੇ ਵਿੱਚ ਸਰਕਾਰ ਨੂੰ ਕਿਹਾ ਵੀ ਸਰਕਾਰ ਦੱਸੇ ਕੀ ਕਹਿੰਦੀ ਹੈ। ਜੇ ਕੋਈ ਬੰਦਾ ਸਾਡੀਆਂ ਕੋਰਟਾਂ ਦੇ ਨਾਂ ਤੇ ਨਕਲੀ ਵਾਰੰਟ ਬਣਾਈ ਫਿਰਦਾ ਹੈ, ਇਹ ਤਾਂ ਬਹੁਤ ਗੰਭੀਰ ਮਸਲਾ ਹੈ। ਇਹਦੇ ਨਾਲ ਫਿਰ ਸਿਸਟਮ ਕਿਵੇਂ ਚੱਲੂ ਤੇ ਸਰਕਾਰ ਕਿੱਥੇ ਸੁੱਤੀ ਪਈ ਹੈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਸਰਕਾਰ ਹੁਣ ਤੱਕ ਇਹਦੇ ਬਾਰੇ 'ਚ ਕੋਈ ਨਿਰਣਾ ਕਿਉਂ ਨਹੀਂ ਲੈ ਸਕੀ? ਕਿਉਂਕਿ ਸੀਬੀਆਈ ਤੇ ਈਡੀ ਦੀ ਇੰਨੀ ਦੁਰਵਰਤੋਂ ਇਹ ਸਰਕਾਰ ਨੇ ਕੀਤੀ ਹੈ ਕਿ ਉਹਦੇ ਨਾਂ ਦੇ ਉੱਤੇ ਕੋਈ ਹੋਰ ਬੰਦੇ ਵੀ ਠੱਗੀਆਂ ਮਾਰੀ ਜਾਂਦੇ ਆ, ਸਰਕਾਰ ਕੰਨ ਟੇਢਾ ਕਰਕੇ ਪਈ ਹੋਈ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹਦੇ ਤੇ ਐਕਸ਼ਨ ਲੈਣ ਦੀ ਲੋੜ ਹੈ ਤੇ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।